ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਸ਼ੰਭੂ ਬਾਰਡਰ ਤੇ ਪਹੁੰਚੇ ਹਾਂ। ਕਿਸਾਨਾਂ ਵੱਲੋਂ ਜਿਹੜੀ ਹੈ ਉਹ ਮੰਗਾਂ ਲੈ ਕੇ ਦਿੱਲੀ ਕੂਚ ਦਾ ਸੱਦਾ ਦਿੱਤਾ ਗਿਆ ਸੀ 13 ਫਰਵਰੀ ਨੂੰ। ਸੋ ਕੱਲ ਹਰਿਆਣਾ ਪ੍ਰਸ਼ਾਸਨ ਵੱਲੋਂ ਅਥਰੂ ਗੈਸ ਦੇ ਗੋਲੇ ਦਾਗੇ ਗਏ ਤੇ ਅੱਜ ਫਿਰ ਕਿਸਾਨਾਂ ਵੱਲੋਂ ਜਿਹੜਾ ਹੈ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ। ਦਿੱਲੀ ਕੂਚ ਦਾ ਹੋਕਾ ਹੈ ਤੇ ਦਿੱਲੀ ਨੂੰ ਵਧਣ ਦੀਆਂ ਤਿਆਰੀਆਂ ਵੀ ਕਿਸਾਨਾਂ ਵੱਲੋਂ ਕੀਤੀਆਂ ਜਾ ਰਹੀਆਂ, ਕਿਤੇ ਨਾ ਕਿਤੇ ਮੀਟਿੰਗਾਂ ਵੀ ਜਿਹੜੀਆਂ ਕੇਂਦਰੀ ਮੰਤਰੀਆਂ ਦੇ ਨਾਲ ਹੋ ਰਹੀਆਂ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਰਾਸ਼ਟਰੀ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਦੇ ਤੇ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿਵੇਂ ਵੇਖਦੇ ਹੋ ਮਾਹੌਲ ਜਿਹੜਾ, ਮੀਟਿੰਗਾਂ ਤੇ ਮੀਟਿੰਗਾਂ ਵੀ ਹੋ ਰਹੀਆਂ ਪਰ ਕਿਸੇ ਪਾਸੇ ਗੱਲ ਲੱਗਣ ਨਹੀਂ ਦਈ?
ਗੱਲ ਇਹ ਹੈ ਜੀ, ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ। ਜੋ ਇਹ ਗੱਲਾਂ ਬਾਤਾਂ ਦਾ ਦੌਰ ਚਲਾ ਰਹੇ ਆ, ਇਹ ਸਾਨੂੰ ਇਹ ਲੱਗੀ ਜਾਂਦਾ ਵੀ ਕਿ ਟਾਈਮ ਪਾਸ ਲੱਗੀ ਹੋਈ ਹੈ ਸਰਕਾਰ ਕਰਨ, ਵੀ ਇਹ ਕਿਸੇ ਤਰੀਕੇ ਨਾਲ ਪਿੱਛੋਂ ਮੁੜ ਜਾਣਾ। ਪਰ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਜਦੋਂ ਸਿੰਘ ਜੰਗ ਲਈ ਤੁਰ ਪੈਂਦੇ ਆ, ਨਾ ਅਸੀਂ ਡਰੇ ਨਾ ਡਰਾਂਗੇ ਨਾ ਪਿੱਛੇ ਹਟਣਾ, ਕਿਉਂਕਿ ਜਿਹੜੀਆਂ ਮੰਗਾਂ ਇਹ ਲਾਗੂ ਕਰਾਉਣ ਦੀ ਗੱਲ ਹੈ, ਇਹਨਾਂ ਨੇ ਮੰਨੀਆਂ ਸੀਗੀਆਂ 2021 ਚ, ਜਦੋਂ ਅੰਦੋਲਨ ਉੱਤੇ ਅਸੀਂ ਸਸਪੈਂਡ ਕਰਕੇ ਆਏ ਆ। ਉਹ ਲਾਗੂ ਕਰਨ ਲਈ ਜਦੋਂ ਇੰਨੀ ਲੜਾਈ ਲੜਨੀ ਪੈ ਰਹੀ ਹੈ ਸਾਨੂੰ, ਜੇ ਸਾਡੀਆਂ ਨਵੀਆਂ ਮੰਗਾਂ ਹੁੰਦੀਆਂ ਤਾਂ ਕੀ ਹਾਲ ਹੁੰਦਾ? ਦੇਖੋ, ਇਹਨਾਂ ਨੇ ਸਾਡੇ ਨਾਲ ਸਭ ਤੋਂ ਜਿਹੜੀ ਬਦਕਿਸਮਤੀ ਹੈ ਪੰਜਾਬ ਦੀ, ਦਿੱਲੀ ਨਾਲ ਹਮੇਸ਼ਾ ਸਾਡੀ ਟੱਕਰ ਰਹੀ ਹੈ, ਚਾਹੇ ਮੁਗਲ ਰਾਜ ਦੇ ਲਾ ਲਓ, ਅੰਗਰੇਜ਼ਾਂ ਟਾਈਮ ਲਾ ਲਓ, ਜਦੋਂ ਵੀ। ਅੱਜ ਪਰ ਸਾਡੀ ਆਪਣੀ ਜਿਹੜੇ ਕਹਿੰਦੇ ਵੀ ਇੰਡੀਆ ਦੇਸ਼ ਸਾਡਾ ਆਪਣਾ ਹੈਗਾ, ਭਾਰਤ ਸਾਡਾ ਆਪਣਾ, ਉਹਦੇ 'ਚ ਵੀ ਪੰਜਾਬ ਨੂੰ ਅੱਜ ਇੱਕ ਵੱਖਰਾ ਰੂਪ ਦੇ ਦਿੱਤਾ ਇਹਨਾਂ ਨੇ। ਇੱਕ ਪਾਸੇ ਪਾਕਿਸਤਾਨ ਬਾਰਡਰ ਹੈ, ਇੱਕ ਪਾਸੇ ਸਾਨੂੰ ਅੰਬਾਲੇ ਸ਼ੰਭੂ ਬਾਰਡਰ ਬਣਾਤਿਆ।
ਬਿਲਕੁਲ ਤੁਸੀਂ ਗੱਲ ਕਹੀ ਹੈ ਕਿ ਦਿੱਲੀ ਦੇ ਨਾਲ ਟੱਕਰ ਰਹੀ ਹੈ, ਪਰ ਮਾਹੌਲ ਜਿਹੜਾ ਹੈ ਕਿਤੇ ਨਾ ਕਿਤੇ ਪੰਜਾਬ ਬਾਰਡਰ ਹੀ ਨਹੀਂ, ਪੰਜਾਬ ਬਾਰਡਰ ਦੇ ਉੱਤੇ ਹੀ ਅਜਿਹਾ ਮਾਹੌਲ ਬਣਾਤਾ ਜਿਹੜਾ ਕਿ ਇੰਟਰਨੈਸ਼ਨਲ ਬਾਰਡਰ ਤੇ ਹੁੰਦਾ ਹੈ। ਕਿਵੇਂ ਵੇਖਦੇ ਹੋ?
ਮੈਂ ਉਹੀ ਗੱਲ ਕਹਿ ਕੇ ਹਟਿਆ ਵੀ ਇਹ ਬਹੁਤ ਜ਼ਿਆਦਾ ਮੈਨੂੰ ਤਾਂ ਇਹ ਲੱਗੀ ਜਾਂਦਾ ਵੀ ਮੋਦੀ ਤੇ ਖੱਟਰ ਇੰਨੇ ਕੁ ਡਰ ਚੁੱਕੇ ਆ, ਇਹਨਾਂ ਨੂੰ ਪਤਾ ਨਹੀਂ ਕਿਹੜੀ ਚੀਜ਼ ਦਾ ਡਰ ਹੈ। ਜਦੋਂ ਜ਼ਰੂਰਤ ਹੁੰਦੀ ਹੈ ਅੰਨ ਦੀ, ਉਦੋਂ ਤਾਂ ਕਿਸਾਨ ਮਜ਼ਦੂਰ ਚੰਗੇ ਲੱਗਦੇ ਆ, ਕਿਸਾਨਾਂ ਦੀ ਗੱਲ ਹੁੰਦੀ ਹੈ। ਜਦੋਂ ਦਿਖਦਾ ਵੀ ਅੰਨ ਦੇ ਭੰਡਾਰ ਮੁੱਕ ਗਏ ਇੰਡੀਆ ਦੇ, ਉਦੋਂ ਅਸੀਂ ਜਿਹੜੇ ਪੰਜਾਬ ਦੇ ਪੈਦਾਵਾਰ ਕਰਨ ਵਾਲੇ ਕਿਸਾਨਾਂ ਨੂੰ ਕਹਿੰਦੇ ਵੱਧ ਤੋਂ ਵੱਧ ਪੈਦਾਵਾਰ ਕਰੋ, ਤੇ ਅੰਕੜੇ ਵੀ ਕੋਈ ਪਹਿਲਾਂ ਹੋਇਆ ਵੀ ਸੀਗਾ। ਉਹ ਤੋਂ ਬਾਅਦ ਜਦੋਂ ਅਸੀਂ ਆਪਣੀ ਜਿਹੜੀਆਂ ਮੰਗਾਂ, ਹੱਕੀ ਮੰਗਾਂ ਨੇ, ਕੋਈ ਸਾਡੀ ਗਲਤ ਮੰਗ ਨਹੀਂ ਹੈਗੀ, ਉਦੋਂ ਸਾਡੇ ਲਈ ਇਹੋ ਜਿਹੇ ਬਾਰਡਰ ਬਣਾ ਦੇ ਜਾਂਦੇ ਆ। ਇਹਦੇ ਨਾਲੋਂ ਸਾਨੂੰ ਗੋਲੀਆਂ ਮਰਾ ਦਿਓ, ਜਾਂ ਜੇ ਇਹ ਨਹੀਂ ਕਰਨਾ ਤੁਸੀਂ ਇੱਦਾਂ ਬਾਰਡਰ ਬਣਾਉਣੇ ਆ, ਸਾਡਾ ਜਿਹੜਾ ਪੁਰਾਣਾ ਪੰਜਾਬ ਸੀਗਾ 66 ਵਾਲਾ, ਉਹ ਪੰਜਾਬ ਦੇ ਦਿਓ, ਉਹ 'ਚ ਸਾਡਾ ਦਿੱਲੀ ਵੀ ਵਿੱਚ ਆ ਜਾਂਦਾ, ਹਰਿਆਣਾ, ਹਿਮਾਚਲ, J&K ਦੇ ਦਿਓ, ਕੋਈ ਗੱਲ ਨਹੀਂ, ਕਰ ਦਿਓ ਬਾਰਡਰ ਅਲੱਗ। ਉਹ ਤੁਸੀਂ ਕਰਨਾ ਨਾ। ਜਦੋਂ ਤੁਹਾਨੂੰ ਜ਼ਰੂਰਤ ਹੁੰਦੀ ਹੈ, ਕਿਤੇ ਕਾਰਗਿਲ ਦੀ ਜੰਗ ਹੈ, ਉੱਥੇ ਸ਼ਹੀਦੀਆਂ ਪੰਜਾਬੀ ਦੇਣ, ਜਦੋਂ ਦੇਸ਼ ਆਜ਼ਾਦ ਹੋਣਾ ਉੱਥੇ ਸ਼ਹੀਦੀਆਂ ਪੰਜਾਬੀ ਦੇਣ, ਜਦੋਂ ਕੋਈ ਹੋਰ ਜੰਗ ਹੁੰਦੇ ਉੱਥੇ ਸ਼ਹੀਦੀਆਂ ਪੰਜਾਬੀ ਦੇਣ। ਪਿੱਛੇ ਜੀ ਚੀਨ ਦੇ ਨਾਲ ਹੋਏ ਸੀਗੇ ਦੋ ਹੱਥ, ਜਦੋਂ ਕਰੋਨਾ ਟਾਈਮ ਚੱਲਦਾ ਸੀਗਾ, ਉਦੋਂ ਸਿੱਖ ਰੈਜੀਮੈਂਟ ਸਪੈਸ਼ਲ ਬੁਲਾਈ ਗਈ ਰਾਜਸਥਾਨ ਤੋਂ ਵੀ ਤੁਸੀਂ ਉੱਥੇ ਹੱਥੋਂ ਹੱਥੀਂ ਲੜਾਈ 'ਚ ਤਕੜੇ ਹੋ। ਜਦੋਂ ਉਹ ਸਾਡੇ ਆਪਣੇ ਮੰਗ ਨੇ, ਆਪਣੀਆਂ ਮੰਗਾਂ, ਹੱਕੀ ਮੰਗਾਂ ਜਿਹੜੀਆਂ ਇਹਨਾਂ ਨੇ ਮੰਨੀਆਂ ਹੋਈਆਂ ਨੇ, ਉਹ ਲਾਗੂ ਕਰਾਉਣ ਲਈ ਅੱਜ ਇਹ ਕੁਝ ਕਰ ਸਕਦੇ ਆ। ਕੱਲ ਤੁਸੀਂ ਦੇਖਿਆ ਹੋਊਗਾ ਸਰ ਦੇ ਤੇਰੇ ਆਪਣੇ ਜਿਹੜੇ ਪ੍ਰੈਸ ਵਾਲੇ ਵੀਰ ਨੇ, ਕੁੜੀਆਂ ਸਾਡੀਆਂ ਉਹ ਵੀ ਫੱਟੜ ਹੋਈਆਂ, ਇੰਨਾ ਮਨ ਦੁਖੀ ਹੋਇਆ। ਦੇਖੋ, ਜਿਹੜਾ ਲੋਕਤੰਤਰ ਦਾ ਚੌਥਾ ਥੰਮ ਅਸੀਂ ਮੰਨਦੇ ਹਾਂ ਪ੍ਰੈਸ ਨੂੰ, ਜਿਹੜਾ ਤੁਸੀਂ ਵੀਰ ਸਾਡੀ ਗੱਲ ਆਲ ਵਰਲਡ 'ਚ ਪਹੁੰਚਾ ਰਹੇ ਹੋ, ਬਹੁਤ ਖੁਸ਼ੀ ਵਾਲੀ ਗੱਲ ਹੈ, ਪਰ ਉਹਨਾਂ ਨੂੰ ਵੀ ਨਹੀਂ ਇਹ ਬਖਸ਼ ਰਹੇ।
ਇਹ ਇੱਕ ਤਾਨਾਸ਼ਾਹ, ਜਦੋਂ ਪਹਿਲਾਂ ਰਾਜੇ ਹੁੰਦੇ ਸੀਗੇ, ਮੁਗਲ ਰਾਜੇ ਸੁਣਿਆ ਕਰਦੇ ਸੀਗੇ ਵੀ ਕੁਝ ਕਰਦੇ ਆ। ਇਹਨਾਂ ਨੇ ਸਾਡੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਅੱਜ ਦੀ ਜਨਰੇਸ਼ਨ ਨੂੰ ਇਹ ਦਿਖਾਤਿਆ, ਕਿਉਂਕਿ 2021 ਦੇ ਅੰਦੋਲਨ 'ਚ ਕੁਝ ਗੱਲ ਫੇਰ ਵੀ ਹੋਰ ਸੀਗੀ। ਉਦੋਂ ਅਸੀਂ ਇੱਕ ਗੱਲ ਪ੍ਰੂਫ ਕਰਤੀ ਸੀਗੀ ਵੀ ਅਸੀਂ ਸ਼ਾਂਤਮਈ ਅੰਦੋਲਨ ਲੜਦੇ ਹਾਂ। ਇਹੀ ਗੱਲ ਕੱਲ੍ਹ ਵੀ ਹੈ। ਕੱਲ੍ਹ ਸਾਡਾ 100 ਤੋਂ ਵੱਧ ਮੁੰਡਾ ਫੱਟੜ ਹੋਇਆ, ਪਰ ਉਧਰੋਂ ਕੋਈ ਪੁਲਿਸ ਵਾਲਾ ਕਹਦੇ ਜਾਂ ਫੌਜੀ ਕਹਦੇ ਵੀ ਸਾਡੇ ਕਿਸੇ ਤੇ ਕੋਈ ਸੱਟ ਲੱਗੀ ਹੋਏ, ਨਹੀਂ ਲੱਗੀ। ਇਹ ਪ੍ਰਤੀਕ ਹੈ ਸ਼ਾਂਤੀ ਦਾ। ਪਰ ਜਿਹੜਾ ਕੁਛ ਇਹ ਕਰਨ ਲੱਗੇ ਹੋਏ ਆ, ਇਹਦੇ 'ਚ ਸਾਨੂੰ ਇਹ ਸਮਝ ਨਹੀਂ ਆ ਰਹੀ ਵੀ ਇਹਨਾਂ ਦੀ ਮਨਸਾ ਕੀ ਹੈ। ਇੱਕ ਪਾਸੇ ਤਾਂ ਕਹਿੰਦੇ ਅਸੀਂ ਗੱਲਬਾਤ ਕਰ ਲਈਏ, ਇਹ ਗੱਲਬਾਤ ਵਾਲਾ ਦੌਰ ਲੱਗੇ ਨਹੀਂ ਰਿਹਾ ਹੈਗਾ।
ਤੇ ਕੱਲ ਹਾਈ ਕੋਰਟ ਦੇ ਵੱਲੋਂ ਵੀ ਸਰਕਾਰ ਨੂੰ ਸਵਾਲ ਕੀਤੇ ਗਏ ਸਨ ਕਿ ਕਿਸਾਨ ਹਰਿਆਣੇ ਦੇ ਵਿੱਚ ਨਹੀਂ ਬੈਠ ਰਹੇ, ਦਿੱਲੀ ਨੂੰ ਕੂਚ ਕਰ ਰਿਹਾ। ਉਧਰ ਦਿੱਲੀ ਦਾ ਪ੍ਰਸ਼ਾਸਨ ਜਿਹੜਾ ਹੈ ਉਹ ਕਹਿ ਰਿਹਾ ਕਿ ਜੇ ਹਰਿਆਣਾ ਟੱਪ ਵੀ ਆਉਂਦੇ ਆ ਤੇ ਅਸੀਂ ਦਿੱਲੀ ਐਂਟਰ ਨਹੀਂ ਕਰਨ ਦੇਣਾ।
ਆਹੀ ਤਾਂ ਗੱਲ ਹੈ, ਦਿੱਲੀ ਸਾਡੀ ਰਾਜਧਾਨੀ ਹੈ। ਮੈਂ ਉਹੀ ਕਹਿ ਕੇ ਹਟਿਆ ਪਹਿਲਾਂ ਵੀ ਸਾਨੂੰ ਪੰਜਾਬ ਨੂੰ ਇਹ ਤਾਂ ਇੱਕ ਕੰਟਰੀ ਅਲੱਗ ਬਣਾ ਦਿਓ, ਜਿੱਦਾਂ ਸਾਡਾ ਖਾਲਸਾ ਰਾਜ ਚੱਲਿਆ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ, ਉਹ ਬਣਾ ਦਿਓ ਅਲੱਗ ਵੀ ਅਸੀਂ ਤੁਹਾਨੂੰ ਵਿੱਚ ਨਹੀਂ ਰੱਖਣਾ ਹੈਗਾ। ਜੇ ਅਸੀਂ ਇੰਨੇ ਮਾੜੇ ਲੱਗਦੇ ਹਾਂ, ਜਦੋਂ ਦਾ ਦੇਸ਼ ਨੂੰ ਕੁਰਬਾਨੀਆਂ ਚਾਹੀਦੀਆਂ ਉਦੋਂ ਪੰਜਾਬੀ, ਜਦੋਂ ਸਾਡੀਆਂ ਆਪਣੀਆਂ ਹੱਕਾਂ ਚਾਹੀਦੀਆਂ ਉਦੋਂ ਅਸੀਂ ਅੱਤਵਾਦੀ, ਵੱਖਵਾਦੀ, ਸਾਨੂੰ ਕੀ ਕੀ ਨਹੀਂ ਕਿਹਾ ਜਾਂਦਾ। ਪਿੱਛੇ ਵੀ ਸਾਡੇ ਤੇ ਇੰਨੀ ਤੋਹਮਤਾਂ ਲਾਈਆਂ, ਕਿੰਨਾ ਕੁਛ ਕਿਹਾ, ਹੁਣ ਵੀ ਉਹ ਗੱਲਾਂ ਤੇ ਆ ਗਏ। ਖੱਟਰ ਨੇ ਬਿਆਨ ਦਿਆ ਸੀਗਾ 2 ਦਿਨ ਪਹਿਲਾਂ, ਕਹਿੰਦਾ ਟਰੈਕਟਰਾਂ ਦੇ ਹਥਿਆਰ ਲੈ ਕੇ ਆਏ ਆ। ਟਰੈਕਟਰਾਂ ਦੇ ਦੱਸੋ ਜੀ, ਤੁਸੀਂ ਉਰੇ ਫਿਰੇ ਹੋ, ਕਿਹੜਾ ਹਥਿਆਰ ਟਰੈਕਟਰ ਤੇ ਹੁੰਦਾ ਜੀ? ਇੱਕ ਬੈਂਪਰ ਲੱਗਿਆ ਵਾ ਹੁੰਦਾ, ਹੋਰ ਕੁਝ ਵੀ ਨਹੀਂ ਟਰੈਕਟਰ ਤੇ ਹੁੰਦਾ ਹੈਗਾ। ਉਹ ਹਥਿਆਰ ਇਹਨਾਂ ਨੂੰ ਦਿਖੀ ਜਾਂਦੇ ਆ। ਕਹਿੰਦੇ ਜੀ ਪੈਦਲ ਆ ਜਾਓ। ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਮੁੱਖ ਮੰਤਰੀ ਆ ਤੂੰ ਖੱਟਰ ਸਾਹਿਬ ਹਰਿਆਣੇ ਦਾ, ਮੋਦੀ ਪ੍ਰਾਈਮ ਮਿਨਿਸਟਰ ਹੈ ਇੰਡੀਆ ਦਾ। ਪਿੱਛੇ ਹੋਇਆ ਸੀਗਾ ਜਦੋਂ 2021 ਦੇ ਵਿੱਚ ਇਹਨੂੰ ਇੱਧਰ ਬਾਰਡਰ ਏਰੀਆ ਦੇ ਵਿੱਚ ਅੱਧਾ ਘੰਟਾ ਪੁਲ ਤੇ ਖੜਨਾ ਪੈ ਗਿਆ ਸੀਗਾ, ਜਦ ਕਿ ਪੂਰੀ ਸਿਕਿਉਰਿਟੀ ਨਾਲ ਸੀਗੀ, ਗੱਡੀਆਂ ਸੀਗੀਆਂ। ਉਦੋਂ ਇਹਨੂੰ ਆਪਣੀ ਮੌਤ ਦਾ ਡਰ ਲੱਗਣ ਲੱਗ ਗਿਆ ਸੀਗਾ ਵੀ ਮੈਨੂੰ ਮਾਰ ਦਿੰਦੇ ਮੈਨੂੰ ਇਹ। ਪਰ ਅਸੀਂ ਕਹਿੰਦੇ ਵੀ ਅਸੀਂ ਅੱਜ ਤੱਕ ਤੁਹਾਨੂੰ ਹੋਈ ਨਹੀਂ ਕਿਹਾ, ਨਾ ਕੋਈ ਇੱਦਾਂ ਦੀ ਗੱਲ ਹੋਈ, ਤੁਸੀਂ ਇਹ ਕਿਉਂ ਅਫਵਾਹਾਂ ਉਡਾ ਰਹੇ ਹੋ? ਇਹ ਜਿਹੜਾ ਚੀਜ਼ ਹੈ, ਅਸੀਂ ਪਹਿਲਾਂ ਸਪਸ਼ਟ ਜਿਹੜਾ ਸਵਾ ਸਾਲ ਅੰਦੋਲਨ ਚੱਲਿਆ ਉਹ 'ਚ ਕਰ ਚੁੱਕੇ ਹਾਂ ਵੀ ਨਾ ਤਾਂ ਅਸੀਂ ਕੋਈ ਅੱਤਵਾਦੀ ਹਾਂ, ਨਾ ਅਸੀਂ ਵੱਖਵਾਦੀ ਹਾਂ, ਅਸੀਂ ਸ਼ਾਂਤੀ ਚਾਹੁੰਦੇ ਹਾਂ, ਸ਼ਾਂਤੀ ਲਈ ਚੱਲੇ ਹਾਂ। ਪਰ ਇੱਕ ਸਾਡੇ ਜਿਹੜਾ ਵਿੱਚ ਬਲੱਡ ਹੈ, ਖੂਨ ਹੈ, ਉਹ ਗੁਰੂ ਸਾਹਿਬ ਦਾ। ਜੇ ਕੋਈ ਸਾਡੀ ਅਣਖ ਨੂੰ ਵਿਗਾਰੇ, ਉਹ ਅਸੀਂ ਵਿਗਾੜ ਵੀ ਨਹੀਂ ਸਕਦੇ। ਸਾਨੂੰ ਕਹੇ ਵੀ ਦੱਬ ਲੂੰਗਾ, ਨਾ ਨਾ ਨਾ, ਇਹਦਾ ਮਨ ਚੋਂ ਕੱਢ ਦੇ। ਅਸੀਂ ਦਿੱਲੀ ਜਾਣਾ, ਪਹੁੰਚਾਂਗੇ। ਇਹ ਆ ਵੀ ਇਹਨਾਂ ਨੇ 10 ਤਰੀਕ ਤੋਂ ਬੈਰੀਕੇਡ ਲਾਏ ਨੇ, ਸ਼ੁਰੂ ਕਰਿਆ। ਇਹ ਹੋ ਸਕਦਾ ਵੀ 2 ਦਿਨ ਵੱਧ ਲੱਗ ਜਾਣ, ਪਰ ਜਾ ਕੇ ਇਹਦੀ ਹਿੱਕ ਦੇ ਉੱਤੇ ਦੁਆਰੇ ਉੱਤੇ ਮੋਰਚਾ ਲਾਵਾਂਗੇ ਤੇ ਜਿਹੜੀਆਂ ਮੰਗਾਂ ਇਹਨੇ ਲਾਗੂ ਨਹੀਂ ਕਰੀਆਂ, ਲਾਗੂ ਕਰਾ ਕੇ ਆਵਾਂਗੇ। ਹਾਂ, ਇਹ ਜੇ ਸੋਚਦਾ ਵੀ ਨਾ ਆਉਣ, ਪਹਿਲਾਂ ਮੰਗਾਂ ਉਹ ਲਾਗੂ ਕਰਦੇ, ਨੋਟੀਫਿਕੇਸ਼ਨ ਜਾਰੀ ਕਰੇ, ਤਾਂ ਅਸੀਂ ਹੋ ਸਕਦਾ ਰੁਕ।
ਤੇ ਪਿਛਲੀ ਵਾਰੀ ਸੰਘਰਸ਼ ਲੰਬਾ ਚੱਲਿਆ ਸੀ, ਸਾਲ ਡੇਢ ਸਾਲ ਤਕਰੀਬਨ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਉੱਥੇ ਮਨਾਉਣਾ ਪਿਆ, ਹੋਲਾ ਮਹੱਲਾ ਵੀ ਉੱਥੇ ਮਨਾਇਆ, ਤੇ ਇਸ ਵਾਰ ਫਿਰ ਹੋਲਾ ਮਹੱਲਾ ਨੇੜੇ ਆ ਗਿਆ।
ਦੇਖੋ, ਸਾਰੇ ਤਿਉਹਾਰ ਪਿੱਛੇ ਦੀਵਾਲੀ ਵੀ ਸਭ ਕੁਝ ਉੱਥੇ ਮਨਾਇਆ ਗਿਆ, ਗੁਰਪੁਰਬ ਵੀ ਉੱਥੇ ਮਨਾਏ ਨੇ। ਦੇਖੋ, ਇਹਨਾਂ ਦੀ ਮਰਜ਼ੀ ਹੈ, ਜੇ ਮਨਾਣੇ ਪਏ ਮਨਾਵਾਂਗੇ। ਖਾਲਸਾ ਚੜ੍ਹਦੀ ਕਲਾ, ਅਸੀਂ ਜੰਗਲਾਂ 'ਚ ਰਹਿ ਕੇ ਸਾਡੇ ਪੁਰਖੇ ਨਹੀਂ ਦਬੇ, ਇਹਦਾ ਦਬਣਾ ਹੀ ਕੀ ਹੈ? ਕੋਈ ਗੱਲ ਨਹੀਂ, ਜਿੱਦਾਂ ਇਹ ਚਾਹਣਗੇ ਉੱਦਾਂ ਕਰ ਦਾਂਗੇ।
ਤੇ ਫਿਰ ਕਿੰਨਾ ਲੰਬਾ ਚੱਲੂ ਸੰਘਰਸ਼, ਲੱਗਦਾ ਲੰਬਾ ਚੱਲੂ?
ਮੈਂ ਕਹਿੰਦਾ ਵੀ ਜਦੋਂ ਤੱਕ ਮੰਗਾਂ ਇਹ ਨਹੀਂ ਲਾਗੂ ਕਰਦੇ, ਨੋਟੀਫਿਕੇਸ਼ਨ ਨਹੀਂ ਜਾਰੀ ਕਰਦੇ, ਉਦੋਂ ਤੱਕ ਤਾਂ ਚੱਲੂਗਾ।
ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਸਨ ਸਾਡੇ ਨਾਲ ਰਾਸ਼ਟਰੀ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਦੇ, ਕਹਿੰਦੇ ਕਿ ਮੰਗਾਂ ਮਨਵਾ ਕੇ ਹੀ ਮੁੜਾਂਗੇ, ਚਾਹੇ ਸਾਲ ਲੱਗੇ ਚਾਹੇ 2 ਸਾਲ ਲੱਗਣ। ਸਾਰੇ ਤਿਉਹਾਰ ਜਿਵੇਂ ਪਹਿਲਾਂ ਮਨਾਏ ਗਏ ਨੇ ਉਸ ਤਰ੍ਹਾਂ ਫੇਰ ਇੱਕ ਵਾਰ ਫਿਰ ਦਿੱਲੀ ਦੇ ਬਾਰਡਰਾਂ ਤੇ ਮਨਾਵਾਂਗੇ। ਇੱਥੇ ਵੀ ਜੇ ਗੱਲ ਕਰੀਏ, ਸ਼ੰਭੂ ਬਾਰਡਰ ਦੀ ਵੀ ਗੱਲ ਕਰੀਏ, ਤੇ ਜੇ ਇੱਕ ਦੋ ਲੱਗਦਾ ਦਿਨ ਜਾਂ 2 ਦਿਨ ਲੱਗਦੇ ਨੇ, ਟਿਕਣਗੇ ਇੱਥੇ ਹੀ, ਅੱਗੇ ਜਾਣ ਦੀਆਂ ਤਿਆਰੀਆਂ ਨੇ, ਜਦੋਂ ਵੀ ਮੌਕਾ ਮਿਲਿਆ ਅੱਗੇ ਲੰਘ ਜਾਣਗੇ, ਪਰ ਦਿੱਲੀ ਤੋਂ ਆਪਣੀ ਜਿਹੜੀਆਂ ਮੰਗਾਂ ਦੀ ਕਮਿਟਮੈਂਟ ਹੋਈ ਸੀ ਉਹ ਮਨਵਾ ਕੇ ਹੀ ਮੁੜਨਗੇ। ਕੈਮਰਾਮੈਨ ਅੰਕਿਤ ਤੇ ਪ੍ਰਵੀਨ ਦੇ ਨਾਲ ਗਗਨਦੀਪ ਸਿੰਘ, sky news Punjab.